ਸਮੁੰਦਰ ਦੇ ਪਾਣੀ ਦਾ ਰਹੱਸ। ਸਮੁੰਦਰ ਦੇ ਕਿਨਾਰੇ ਇੱਕ ਛੋਟੀ ਜਿਹੀ ਬਸਤੀ ਹੈ। ਅਮਨ ਉਸ ਬਸਤੀ ਵਿੱਚ ਰਹਿੰਦਾ ਹੈ। ਇੱਕ ਦਿਨ ਅਮਨ ਬਾਜ਼ਾਰ ਤੋਂ ਸਬਜ਼ੀ ਲੈ ਕੇ ਆ ਰਿਹਾ ਸੀ। ਉਸ ਦੇ ਹੱਥ ਵਿੱਚ ਸਬਜ਼ੀ ਦਾ ਥੈਲਾ ਸੀ। ਉਹ ਮਸਤੀ ਵਿੱਚ ਗੁਣਗੁਣਾਉਂਦੇ ਹੋਏ ਸਮੁੰਦਰ ਦੇ ਕਿਨਾਰੇ ਚੱਲ ਰਿਹਾ ਸੀ। ਅਚਾਨਕ ਉਸ ਨੂੰ ਠੋਕਰ ਲੱਗੀ। ਉਹ ਡਿੱਗਦੇ-ਡਿੱਗਦੇ ਬਚਿਆ। ਉਸ ਦੇ ਹੱਥ 'ਚੋਂ ਸਬਜ਼ੀ ਦਾ ਥੈਲਾ ਹੇਠਾਂ ਡਿੱਗ ਪਿਆ। ਥੈਲੇ 'ਚੋਂ ਕੁਝ ਆਲੂ ਨਿਕਲ ਕੇ ਸਮੁੰਦਰ ਵਿੱਚ ਜਾ ਡਿੱਗੇ। ਆਲੂ ਸਮੁੰਦਰ ਵਿੱਚ ਤੈਰਨ ਲੱਗੇ। ਅਮਨ ਥੋੜ੍ਹੀ ਦੂਰ ਤੱਕ ਆਲੂਆਂ ਨੂੰ ਤੈਰਦੇ ਹੋਏ ਦੇਖਦਾ ਰਿਹਾ। ਫਿਰ ਉਹ ਬਚੇ ਹੋਏ ਆਲੂ ਲੈ ਕੇ ਘਰ ਆ ਗਿਆ। ਉਸ ਨੇ ਥੈਲੇ ਵਿੱਚੋਂ ਆਲੂ ਕੱਢੇ। ਆਲੂ 'ਤੇ ਮਿੱਟੀ ਲੱਗੀ ਹੋਈ ਸੀ। ਉਸ ਨੇ ਆਲੂ ਧੋਣ ਲਈ ਬਾਲਟੀ ਵਿੱਚ ਪਾ ਦਿੱਤੇ। ਆਲੂ ਪਾਣੀ ਵਿੱਚ ਡੁੱਬ ਗਏ। ਇਹ ਦੇਖ ਕੇ ਅਮਨ ਹੈਰਾਨ ਹੋ ਗਿਆ। ਸਮੁੰਦਰ ਦੇ ਪਾਣੀ ਵਿੱਚ ਆਲੂ ਤੈਰ ਰਹੇ ਸਨ। ਘਰ ਦੇ ਪੀਣ ਵਾਲੇ ਪਾਣੀ 'ਚ ਆਲੂ ਡੁੱਬ ਗਏ। ਆਖਰ ਅਜਿਹਾ ਕਿਉਂ ਹੋਇਆ? ਉਹ ਸੋਚ ਵਿੱਚ ਪੈ ਗਿਆ। ਉਸ ਨੇ ਇਹ ਗੱਲ ਆਪਣੇ ਦੋਸਤ ਰਮਨ ਨੂੰ ਦੱਸੀ। ਰਮਨ ਨੂੰ ਵੀ ਇਹ ਗੱਲ ਅਜੀਬ ਲੱਗੀ। ਇਸ ਰਹੱਸ ਦਾ ਪਤਾ ਲਗਾਉਣ ਲਈ ਉਹ ਦੋਵੇਂ ਜੈਸਮੀਨ ਦੀਦੀ ਦੇ ਘਰ ਚੱਲ ਵੱਲ ਚੱਲ ਪਏ। ਤੁਸੀਂ ਜ਼ਰਾ ਸੋਚੋ, ਅਜਿਹਾ ਕਿਉਂ ਹੋਇਆ?